ਅੱਜ ਤੁਹਾਡੇ ਨਾਲ ਗੱਲਾਂ ਕਰਦੇ ਹਾਂ ਆਪਾਂ ਜ਼ੁਕਾਮ ਬਾਰੇ। ਮੈਨੂੰ ਤਾਂ ਹੀ ਆਪਾਂ ਕੋਈ ਗੱਲ ਨਹੀਂ ਕਰ ਸਕੇ, ਕਈ ਦਿਨ ਹੋ ਗਏ ਤੇ ਮੈਨੂੰ ਜ਼ੁਕਾਮ ਲੱਗ ਗਿਆ ਸੀ ਤੇ ਨਾਲੇ ਬੁਖਾਰ ਵੀ ਨਾਲ ਹੋ ਗਿਆ ਸੀ। ਤੇ ਕਈ ਦਿਨਾਂ ਤੋਂ ਪਹਿਲਾਂ ਵੀ ਢਿੱਲਾ ਸੀ ਚਿੱਤ, ਤਾਂ ਕਰਕੇ ਤੇ ਮੈਂ ਵੀਡੀਓ ਨਹੀਂ ਬਣਾ ਸਕੀ। ਤੇ ਹੁਣ ਅੱਜ ਆਪਾਂ ਲੱਗੇ ਹਾਂ, ਅੱਜ ਮੈਂ ਠੀਕ ਹਾਂ। ਚਲੋ ਮਾੜਾ ਮੋਟਾ ਤਾਂ ਊਂ ਰਹਿੰਦਾ ਹੀ ਹੁੰਦਾ ਇਹ, 5-7 ਦਿਨ ਤਾਂ ਆਪਦਾ ਮਾਹੌਲ ਲੈ ਕੇ ਹੀ ਹਟਦਾ। ਪਰ ਮੈਂ ਵੇਖ ਲਓ ਵੀ ਮੈਨੂੰ ਬੁਖਾਰ ਵੀ ਚੜ੍ਹਿਆ, ਖਾਂਸੀ ਵੀ ਹੋਈ, ਪਰ ਮੈਂ ਦਵਾਈ ਨਹੀਂ ਲਈ ਕੋਈ ਵੀ, ਕੋਈ ਦਵਾਈ ਗੋਲੀ ਨਹੀਂ ਲਈ। ਨਾ ਤਾਂ ਮੈਂ ਬੁਖਾਰ ਚੜ੍ਹੇ ਤੋਂ ਗੋਲੀ ਲਈ, ਔਖੀ ਹੋਈ ਗਈ ਪਰ ਨਹੀਂ ਲਈ। ਪਰ ਜੇ ਆਪਾਂ ਗੋਲੀ ਲੈ ਲੈਂਦੇ ਹਾਂ ਨਾ, ਤੇ ਉਹ ਗੋਲੀ ਨਾਲ ਰੇਸ਼ਾ ਅੰਦਰ ਹੀ ਜਾਮ ਹੋ ਜਾਂਦਾ। ਫਿਰ ਉਹ ਰੇਸ਼ਾ ਕਿਸੇ ਦੇ ਹੱਡਾਂ 'ਚ ਖੜੂਗਾ ਜਾ ਕੇ, ਫਿਰ ਉਹ ਜਿਹੜੇ ਰੋਗ ਲੱਗਦੇ ਆ ਹੱਡਾਂ ਦੇ, ਉਹ ਰੇਸ਼ੇ ਨਾਲ ਹੀ ਲੱਗਦੇ ਆ, ਕਿਉਂਕਿ ਆਪਾਂ ਗੋਲੀਆਂ ਲੈ ਕੇ ਰੇਸ਼ਾ ਤਾਂ ਬੰਦ ਕਰ ਦਿੰਦੇ ਹਾਂ। ਉਹ ਰੇਸ਼ੇ ਨੂੰ ਤਾਂ ਸਗੋਂ ਜੇ ਉਹ ਰੇਸ਼ਾ ਨਿਕਲੂਗਾ ਤਾਂ ਹੀ ਆਪਾਂ ਤੰਦਰੁਸਤ ਹੋਵਾਂਗੇ। ਗੋਲੀ ਤੇ ਗੋਲੀ ਆਪਾਂ ਲਈ ਜਾਂਦੇ ਹਾਂ, ਉਹ ਰੇਸ਼ਾ ਅੰਦਰ ਹੀ ਉਹ ਜਾਮ ਹੋਈ ਜਾਂਦਾ, ਨਿਕਲਦਾ ਨਹੀਂ। ਉਹ ਫਿਰ ਆਪਾਂ ਨੂੰ ਫਿਰ ਜ਼ੁਕਾਮ ਲੱਗੂਗਾ, ਫਿਰ ਆਪਾਂ ਫਿਰ ਗੋਲੀਆਂ ਲੈ ਲਾਂਗੇ, ਫਿਰ ਉਹ ਅੰਦਰ ਜਾਮ ਹੋ ਜਾਊਗਾ ਤੇ ਉਹ ਹੱਡਾਂ 'ਚ ਜਾ ਕੇ ਉਹ ਰੇਸ਼ਾ ਜੰਮ ਜਾਂਦਾ ਹੈ, ਜਿੱਥੋਂ ਇਹ ਬਿਮਾਰੀਆਂ ਸ਼ੁਰੂ ਹੁੰਦੀਆਂ। ਪਹਿਲਾਂ ਵਾਲੇ ਬੰਦਿਆਂ ਨੂੰ ਕਿਉਂ ਨਹੀਂ ਸੀ ਇਹ ਰੇਸ਼ਾ ਹੁੰਦਾ? ਹੁੰਦਾ ਸੀ ਉਹਨਾਂ ਨੂੰ, ਪਰ ਉਹ ਗੋਲੀਆਂ ਨਹੀਂ ਸੀ ਲੈਂਦੇ। ਉਹਨਾਂ ਨੇ ਕੋਈ ਜਮੈਣ ਪਾ ਕੇ, ਆਦਾ ਪਾ ਕੇ ਚਾਹ ਕਰ ਲਈ ਜਾਂ ਕੋਈ ਸ਼ਹਿਦ ਲੈ ਲਿਆ ਕਿਤੇ, ਤੇ ਵੀ ਚੱਲ ਫਰਕ ਪੈ ਜਾਂਦਾ ਸੀ, ਆਰਾਮ ਆ ਜਾਂਦਾ ਸੀ। ਤੇ ਕੰਮ ਕਰਨੇ ਬੰਦਿਆਂ ਨੇ, ਕਈ ਦਾ ਕੰਮ ਕਰਨਾ ਘਰੇ ਬੁੜੀਆਂ ਨੇ, ਆ ਵਿਹੜੇ 'ਚ ਜਦੋਂ ਦੱਬ ਕੇ ਬੌਕਰ ਮਾਰੋ ਨਾ, ਤੇ ਗਰਮੈਸ਼ ਨਾਲ ਹੀ ਰੇਸ਼ਾ ਨਿਕਲਦਾ। ਵੀ ਅੱਜ ਕੱਲ੍ਹ ਸਾਰੇ ਬੱਚੇ ਸੋਹਲ ਹੈ, ਕੋਈ ਜ਼ੁਕਾਮ ਲੱਗ ਗਿਆ, ਨਹੀਂ ਉੱਠਣਾ, ਪਏ ਰਹੋ ਬਸ, ਮੈਨੂੰ ਤਾਂ ਜ਼ੁਕਾਮ ਲੱਗਿਆ, ਤੇ ਗੋਲੀਆਂ ਖਾਈ ਜਾਂਦੇ ਆ, ਗੋਲੀਆਂ ਸਿੱਟੀ ਜਾਂਦੇ ਅੰਦਰ। ਤਕਲੀਫ ਤਾਂ ਹੁਣ ਕੋਈ ਸਰੀਰ ਨੂੰ ਦੇ ਹੀ ਨਹੀਂ ਖੁਸ਼। ਅੱਗੇ ਜਿਹੜੇ ਤਾਂ ਹੀ ਕਰੜੇ ਸੀ, ਤਕਲੀਫ ਦਿੰਦੇ ਸੀ, ਦਵਾਈਆਂ ਬਹੁਤ ਘੱਟ ਵਰਤਦੇ ਸੀ, ਦਵਾਈਆਂ ਤਾਂ ਵਰਤਦੇ ਨਹੀਂ ਸੀ। ਚਾਹ ਕਰ ਲਓ ਭਾਈ, ਮਲੱਠੀ ਪਾ ਲਓ ਵਿੱਚ ਤੇ ਸੌਂਫ ਪਾ ਲਓ, ਲੌਂਗ ਪਾ ਲਓ ਵਿੱਚ, ਚਾਹ ਕਰ ਲਓ, ਤੇ ਜਾਂ ਊਂ ਭਾਵੇਂ ਕਾੜ੍ਹਾ ਬਣਾ ਕੇ ਪੀ ਲਓ, ਉਹ ਵੀ ਬਹੁਤ ਚੰਗਾ। ਤੇ ਪਰ ਇਹ ਗੋਲੀ ਬਹੁਤ ਘੱਟ ਵਰਤਣੀ ਚਾਹੀਦੀ ਹੈ। ਇਹ ਨਾ ਜਿਹੜੀ ਗੋਲੀਆਂ ਨਾ ਸਰੀਰਾਂ ਨੂੰ ਰੋਗ ਲਾਉਂਦੀਆਂ। ਹੁਣ ਮੈਨੂੰ ਵੀ ਲੱਗਿਆ ਸੀ ਜ਼ੁਕਾਮ ਤੇ ਮੇਰੀ ਕੁੜੀ ਨੂੰ ਵੀ ਲੱਗਿਆ ਸੀ, ਬੇਟੀ ਨੂੰ। ਤੇ ਉਹ ਤਾਂ ਹੁਣ ਮਾੜਾ ਜਿਹਾ ਜ਼ੁਕਾਮ ਲੱਗਦਾ, ਛਿੱਕਾਂ ਲੱਗਦੀਆਂ ਤੇ ਗੋਲੀ ਨਾਲ ਦੀ ਨਾਲ। ਐਂ ਨਹੀਂ ਪਤਾ ਵੀ ਰਾਤ ਨੂੰ ਉੱਠ ਕੇ ਗੋਲੀ ਲਵੇ। ਮੈਂ ਤਾਂ ਬਹੁਤ ਆਹਨੀ ਹਾਂ ਵੀ ਇੰਨੀਆਂ ਗੋਲੀਆਂ ਨਾ ਖਾਇਆ ਕਰ, ਨਾ ਖਾਇਆ ਕਰ, ਮਾੜੀਆਂ ਹੁੰਦੀਆਂ ਇਹ। ਆਂਹਦੀ ਫਿਰ ਹੁਣ ਔਖੇ ਤਾਂ ਨਹੀਂ ਹੋਈਦਾ ਤੇ ਐਵੇਂ ਔਖੇ ਹੋ ਜਾਵਾਂ, ਸਿਰ ਦੁਖੀ ਜਾਊਗਾ। ਮੇਰਾ ਸਿਰ ਬਹੁਤ ਦੁਖਦਾ ਜਦੋਂ ਮੈਨੂੰ ਲੱਗ ਜੇ ਨਾ, ਮੇਰੇ ਇਸ ਪਾਸੇ ਹੀ ਹੈ, ਆਹੀ ਪਾਸਾ ਦੁਖਦਾ, ਫਿਰ ਇਸੇ ਪਾਸੋਂ ਰੇਸ਼ਾ ਬਹੁਤ ਨਿਕਲਦਾ। ਜਿਵੇਂ ਜਿਵੇਂ ਆਪਾਂ ਤੁਰਾਂ ਫਿਰਾਂਗੇ, ਉਵੇਂ ਰੇਸ਼ਾ ਨਿਕਲੂਗਾ। ਉਹ ਰੇਸ਼ਾ ਫੇਰ ਹੀ ਤੁਰੂਗਾ। ਜੇ ਤੁਰਾਂ ਫਿਰਾਂਗੇ ਤਾਂ ਪਸੀਨਾ ਆਊਗਾ ਸਰੀਰ ਨੂੰ, ਫੇਰ ਹੀ ਉਹ ਨਿਕਲੂ, ਨਹੀਂ ਤਾਂ ਫਿਰ ਅੰਦਰ ਜਾਮ ਹੋ ਜੂ। ਜੇ ਪਏ ਰਵਾਂਗੇ ਅੰਦਰ, ਉਹ ਅੰਦਰ ਹੀ ਡਿੱਗੀ ਜਾਂਦਾ, ਅੰਦਰ ਹੀ ਡਿੱਗੀ ਜਾਂਦਾ। ਤੇ ਇਸ ਕਰਕੇ ਜੇ ਤੁਹਾਨੂੰ ਜ਼ੁਕਾਮ ਲੱਗਦਾ, ਗੋਲੀ ਨਾ ਲਓ। ਕੀ ਆਖਣਾ ਕਿਤੇ ਅਣਸਰਦੇ ਨੂੰ ਲੈ ਲਈ। ਤੇ ਬੁਖਾਰ ਵੀ ਆਪੇ ਹੀ ਲਹਿੰਦਾ। ਬੁਖਾਰ ਵੀ ਤੁਸੀਂ ਵੇਖ ਲਿਓ, ਗੋਲੀ ਨਾ ਖਾਇਓ ਤੇ ਤੀਜੇ ਦਿਨ ਬੁਖਾਰ ਨੇ ਤਾਂ ਲਹਿਣਾ ਹੀ ਲਹਿਣਾ। ਬਾਹਲੀ ਗੱਲ ਚੌਥਾ ਦਿਨ ਹੋ ਜੂ। ਤੇ ਫਿਰ ਕੀ ਹੁੰਦਾ, ਜੇ ਸਿਰ ਦੁਖਦਾ ਜਾਂ ਲੱਤਾਂ ਬਾਹਾਂ ਦੁਖਦੀਆਂ ਤਾਂ ਫਿਰ ਕੀ ਹੁੰਦਾ? ਰਜਾਈ ਨੱਪ ਕੇ ਪੈ ਜਾਓ ਤੇ ਹੌਲੀ ਹੌਲੀ ਆਪੇ ਪਸੀਨਾ, ਇਹ ਬੁਖਾਰ ਪਸੀਨੇ ਨਾਲ ਲਹਿੰਦਾ। ਪਸੀਨਾ ਆਊਗਾ ਤੁਹਾਨੂੰ, ਫਿਰ ਇਹ ਬੁਖਾਰ ਲਹੂਗਾ। ਚਾਹ ਕਰੋ, ਇਹੋ ਜਿਹੀਆਂ ਚੀਜ਼ਾਂ ਪਾ ਕੇ, ਜ਼ੂਫਾ, ਮਲੱਠੀ, ਇਹੋ ਜਿਹੇ ਪਾ ਕੇ ਚਾਹ ਪੀ ਕੇ ਪੈ ਜਾਓ। ਜਾਂ ਖਸਖਸ ਹੈ, ਜਿਵੇਂ ਖਸਖਸ ਨੂੰ ਪੀ ਲਓ, ਇਹ ਜ਼ੁਕਾਮ ਤੋਂ ਬਹੁਤ ਚੰਗੀ ਹੈ। ਖਸਖਸ ਨੂੰ 2-1.5 ਚਮਚਾ ਭਿਉਂ ਦਿਓ, ਭਿਉਂ ਕੇ ਉਹਨੂੰ ਰਗੜ ਲਓ, ਰਗੜ ਕੇ ਤੇ ਉਹਨੂੰ ਖਸਖਸ ਨੂੰ ਪਾ ਲਓ ਵਿੱਚ ਥੋੜ੍ਹਾ ਜਿਹਾ, 1 ਚਮਚਾ ਘਿਓ ਦਾ ਪਾ ਕੇ ਨਾ, ਡੂਢ ਪਾ ਲਓ, ਉਹ ਪਾ ਕੇ ਤੁਸੀਂ ਉਹਨੂੰ ਕੜਕਾ ਲਓ। ਕੜਕਾ ਕੇ ਵਿੱਚ ਖਸਖਸ ਦਾ ਪਾਣੀ ਜਿਹੜਾ ਹੋਇਆ ਉਹ ਪਾ ਲਓ, ਵਿੱਚ ਦੁੱਧ ਥੋੜ੍ਹਾ ਘਣਾ ਪਾਉਣਾ ਤਾਂ ਪਾ ਲਓ। ਉਹ ਪੀ ਕੇ ਤੁਸੀਂ ਪੈ ਜਾਓ ਉੱਤੇ ਕੱਪੜਾ ਲੈ ਕੇ, ਤੁਹਾਨੂੰ ਮੁੜਕਾ ਇੰਨਾ ਆਊ, ਪਸੀਨਾ, ਤੇ ਬਸ ਤੁਹਾਨੂੰ ਆਰਾਮ ਆ ਜਾਊ। ਜ਼ੁਕਾਮ ਉਹਦੇ ਨਾਲ ਨਹੀਂ ਰਹਿੰਦਾ। ਜ਼ੁਕਾਮ ਵਾਸਤੇ ਤਾਂ ਬਹੁਤ ਚੀਜ਼ਾਂ, ਪਰ ਆਪਾਂ ਵਰਤਦੇ ਨਹੀਂ, ਲੈਂਦੇ ਨਹੀਂ। ਜ਼ੁਕਾਮ ਨੂੰ ਆਹ ਸ਼ਹਿਦ ਹੈ ਤੇ ਆਦੇ ਦਾ ਰਸ ਕੁੱਟ ਕੇ ਕੱਢ ਲਓ, ਉਹ 1.5 ਚਮਚਾ ਦੋ ਪਾਓ ਤੇ ਵਿੱਚ ਸ਼ਹਿਦ ਦੇ ਪਾਓ ਅੱਧਾ ਚਮਚਾ ਤੇ ਉਹ ਮਿਲਾ ਕੇ ਉਹ ਪੀ ਲਓ, ਉਹ ਵੀ ਬਹੁਤ ਚੰਗਾ ਜ਼ੁਕਾਮ ਵਾਸਤੇ ਤਾਂ। ਜ਼ੁਕਾਮ ਵਾਸਤੇ ਤਾਂ ਦੇਸੀ ਦਵਾਈਆਂ ਬਹੁਤ ਹੈ, ਪਰ ਆਪਾਂ ਖੇਚਲ ਨਹੀਂ ਕਰਦੇ, ਵਰਤਦੇ ਹੀ ਨਹੀਂ। ਤੇ ਬਸ ਗੋਲੀ ਲਓ, ਸਿੱਟੋ ਅੰਦਰ, ਤੇ ਉਹਦੇ ਨਾਲ ਦਰਦ ਤਾਂ ਕੇਰਾਂ ਹਟਣਾ ਹੀ ਹੈ। ਸਿਰ ਵੀ ਹਟ ਜੂ, ਲੱਤਾਂ ਬਾਹਾਂ ਵੀ ਹਟ ਜਾਣਗੀਆਂ, ਜਿਹੜਾ ਰੇਸ਼ਾ ਉਹ ਮੁੜ ਕੇ ਤੁਹਾਡੇ ਅੰਦਰ ਹੀ ਪੈ ਜੂਗਾ, ਅੰਦਰ ਹੀ ਪਿਆ ਰਹੂਗਾ ਰੇਸ਼ਾ, ਉਹ ਨਿਕਲਣਾ ਨਹੀਂ। ਫਿਰ ਉਹ ਰੇਸ਼ੇ ਤੋਂ ਬਹੁਤ ਬਿਮਾਰੀਆਂ ਬਣਦੀਆਂ।
ਸਿਰ 'ਚ ਦਰਦ ਹੁੰਦਾ, ਜਿੱਥੇ ਉਹ ਜਾਮ ਹੋਊ ਹੱਡਾਂ 'ਚ, ਉੱਥੇ ਵੀ ਦਰਦ ਹੋਊਗਾ। ਹੌਲੀ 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 ਜਿਹੜਾ ਇਹ ਗਠੀਆ ਬਣਦਾ, ਇਹ ਰੇਸ਼ੇ ਨਾਲ ਹੀ ਬਣਦਾ ਅਤੇ ਵਾਈ ਨਾਲ। ਫਿਰ ਇਹ ਹੌਲੀ ਹੌਲੀ ਇਹ ਗਠੀਆ ਬਣਨ ਲੱਗ ਜਾਂਦਾ। ਅਤੇ ਇਸ ਕਰਕੇ ਜੇ ਬਿਮਾਰੀਆਂ ਤੋਂ ਬਚਣਾ ਤਾਂ ਰੇਸ਼ੇ ਨੂੰ ਨਹੀਂ ਰੋਕਣਾ ਚਾਹੀਦਾ। ਮੇਰਾ ਤਾਂ ਇਹੀ ਅਰਕ ਕੱਢਿਆ ਵੀ ਰੇਸ਼ੇ ਨੂੰ ਜਦੋਂ ਰੋਕਤਾ ਤੁਸੀਂ, ਤੁਹਾਨੂੰ ਨੁਕਸਾਨ ਕਰੂਗਾ, ਇਹਨੂੰ ਰੋਕੋ ਨਾ। ਅਤੇ ਗੋਲੀ ਨਾਲ ਤਾਂ ਫਿਰ ਰੁਕਣਾ ਹੀ ਹੈ, ਉਹ ਅੰਦਰ ਹੀ ਜਾਮ ਹੋ ਜਾਊਗਾ। ਬਸ ਇਹੋ ਜਿਹੀਆਂ ਗੱਲਾਂ ਤੁਸੀਂ ਧਿਆਨ 'ਚ ਰੱਖਿਆ ਕਰੋ ਅਤੇ ਬਿਮਾਰੀਆਂ ਬਹੁਤ ਘੱਟ ਲੱਗਦੀਆਂ। ਅਗਲੇ ਬੰਦਿਆਂ ਨੂੰ ਕਿਉਂ ਨਹੀਂ ਸੀ ਬਿਮਾਰੀ? ਉਹ ਜ਼ੁਕਾਮ ਨੂੰ ਗੌਲਦੇ ਹੀ ਨਹੀਂ ਸੀ। ਉਹ ਜ਼ੁਕਾਮ ਲੱਗਿਆ ਉਵੇਂ ਖੇਤ ਬੰਨੇ ਜਾਂਦੇ ਸੀ। ਜਦੋਂ ਜਾਂਦੇ ਸੀ, ਉਹਨਾਂ ਨੂੰ ਪਸੀਨਾ ਆਉਂਦਾ ਸੀ ਅਤੇ ਰੇਸ਼ਾ ਨਿਕਲ ਜਾਂਦਾ ਸੀ ਅਤੇ ਗੋਲੀਆਂ ਤਾਂ ਲੈਣ ਹੀ ਨਹੀਂ ਸੀ ਜਾਣਦੇ। ਆਇਆ ਹੁੰਦੇ ਖਸਖਸ ਦੀ ਚਾਹ ਬਣਾ ਲਓ ਜਾਂ ਵੀ ਆਹ ਕੋਈ ਜਮੈਣ ਜਮੂਣ ਲੌਂਗ ਇਲਾਇਚੀਆਂ ਪਾ ਕੇ ਚਾਹ ਕਰੋ, ਅਤੇ ਉਹ ਜਾਜੇ ਖੇਤ ਨੂੰ, ਖੇਤ ਤੁਰ ਜਾਂਦੇ ਸੀ। ਅਤੇ ਕੋਈ ਇਹੋ ਜਿਹੀ ਕੋਈ ਬਸ ਤੁਸੀਂ ਨਹੀਂ ਦਵਾਈ ਵਰਤਿਆ ਨਾ ਕਰੋ, ਦੇਸੀ ਨੁਸਖੇ ਹੀ ਵਰਤਿਆ ਕਰੋ। ਜਿਹੜੀਆਂ ਦੇਸੀ ਦਵਾਈਆਂ, ਇਹ ਰੋਗ ਨਹੀਂ ਬੰਦੇ ਨੂੰ ਲਾਉਂਦੀਆਂ, ਤੰਦਰੁਸਤ ਰੱਖਦੀਆਂ। ਮੈਂ 75 ਸਾਲ ਦੀ ਹਾਂ, 76 ਸਾਲ ਦੀ, ਕੋਈ ਮੇਰਾ ਗੋਡਾ ਨਹੀਂ ਦੁਖਦਾ, ਕੋਈ ਲੱਤ ਬਾਂਹ ਨਹੀਂ ਦੁਖਦੀ, ਕੋਈ ਮੋਢਾ ਨਹੀਂ ਦੁਖਦਾ। ਹੁਣ ਅੱਜ ਕੱਲ੍ਹ ਮੇਰੇ ਮੋਢੇ ਦੁਖਦੇ ਆ, ਮੇਰੀ ਧੌਣ ਦੁਖਦੀ ਆ, ਮੇਰਾ ਸਿਰ ਦੁਖਦਾ। ਕਦੇ ਜ਼ੁਕਾਮ ਵੇਲੇ ਤਾਂ ਭਾਵੇਂ ਵੀ ਮੇਰਾ ਰੇਸ਼ਾ ਜਦੋਂ ਵੀ ਹੋ ਜਾਂਦਾ, ਉਦੋਂ ਤਾਂ ਦੁਖਦਾ ਇੱਕ ਪਾਸਾ, ਅਤੇ ਊਂ ਮੇਰਾ ਸਿਰ ਨਹੀਂ ਕਦੇ ਦੁਖਿਆ, ਕੁਛ ਨਹੀਂ ਦੁਖਦਾ। ਤੁਸੀਂ ਵੀ ਤੰਦਰੁਸਤ ਰਹੋਗੇ ਜੇ ਤੁਸੀਂ ਗੋਲੀਆਂ ਘਟਾ ਦਿਓ ਨਾ ਅਤੇ ਰੇਸ਼ੇ ਨਿਕਲ ਜਾਣ ਦਿਆ ਕਰੋ। ਅਤੇ ਬੁਖਾਰ ਵੀ ਤੁਸੀਂ ਨਾ ਬਾਹਲੀ ਗੋਲੀ ਲਿਆ ਕਰੋ ਬੁਖਾਰ ਚੜ੍ਹੇ ਤੋਂ। ਐਂ ਨਾ ਹੋਵੇ ਮਾੜਾ ਜਿਹਾ ਬੁਖਾਰ ਹੈ ਅਤੇ ਲੈ ਲਓ ਗੋਲੀ। ਉਹ ਬੁਖਾਰ ਤਾਂ ਅੰਦਰ ਹੀ ਰਹਿ ਗਿਆ, ਉਹ ਤਾਂ ਬਾਹਰ ਨਿਕਲਿਆ ਨਹੀਂ ਜਿਹੜਾ ਤੁਹਾਨੂੰ ਬੁਖਾਰ ਚੜ੍ਹਦਾ ਹੈ। ਅਤੇ ਇਹ ਜੇ ਜ਼ੁਕਾਮ ਨੂੰ ਵੀ ਚੜ੍ਹਿਆ ਨਾ ਤੁਹਾਡਾ ਬੁਖਾਰ, ਇਹ ਤਾਂ ਜਦੋਂ ਤੁਹਾਨੂੰ ਇੱਕ ਦੋ ਤਿੰਨ ਦਿਨਾਂ 'ਚ ਬੁਖਾਰ, ਜੇ ਜ਼ੁਕਾਮ ਹਟ ਗਿਆ, ਬੁਖਾਰ ਤਾਂ ਇੱਕ ਦਿਨ ਹੀ ਚੜ੍ਹੂ, ਜ਼ਿਆਦਾ ਤਾਂ ਜ਼ੋਰ ਇੱਕ ਦਿਨ ਹੀ ਹੁੰਦਾ, ਇੱਕ ਦਿਨ ਹੀ ਚੜ੍ਹਦਾ, ਫਿਰ ਤਾਂ ਬੁਖਾਰ ਤਾਂ ਲਹਿ ਜਾਂਦਾ। ਜ਼ੁਕਾਮ 'ਚ ਬੁਖਾਰ ਬਾਹਲੇ ਦਿਨ ਨਹੀਂ ਹੁੰਦਾ। ਅਤੇ ਇਸ ਕਰਕੇ ਪੁੱਤ ਮੈਂ ਤੁਹਾਨੂੰ ਇਹ ਆਹਨੀ ਹੈ ਵੀ ਗੋਲੀਆਂ ਨਾ ਅੰਗਰੇਜ਼ੀ ਖਾਇਆ ਕਰੋ ਬਾਹਲੀਆਂ। ਇਹ ਗੋਲੀਆਂ ਨਾ ਫਿਰ ਇਹ ਗੋਲੀਆਂ ਜਿਹੜੀਆਂ ਹੁੰਦੀਆਂ ਬੁਖਾਰ ਦੀਆਂ ਜਾਂ ਰੇਸ਼ੇ ਦੀਆਂ, ਖੁਸ਼ਕ ਹੁੰਦੀਆਂ ਅਤੇ ਗਰਮ ਬੁਖਾਰ ਦੀ ਗੋਲੀ ਹੁੰਦੀ ਹੈ। ਫਿਰ ਤੁਹਾਨੂੰ ਸਰੀਰ 'ਚ ਗਰਮੀ ਪੈਦਾ ਕਰਦੀ ਮਿਹਦੇ 'ਚ, ਅਤੇ ਉਹ ਜਿਹੜੀ ਮਿਹਦੇ ਦੀ ਗਰਮੀ ਹੈ, ਉਹ ਬਹੁਤ ਮਾੜੀ ਹੈ ਅਤੇ ਇਹ ਨਾ ਵਰਤੋ।
ਘੱਟ ਤੋਂ ਘੱਟ ਵੀ ਜਦੋਂ ਆਪਾਂ ਨੂੰ ਐਂ ਵੀ ਹੁਣ ਸਰਦਾ ਹੀ ਨਹੀਂ, ਬਾਹਲੇ ਔਖੇ ਹਾਂ। ਮੈਨੂੰ ਨਾ ਗੋਲੀ ਲਿਆ ਕੇ, ਚਰਨਜੀਤ ਮੈਨੂੰ ਗੋਲੀ ਲਿਆਂਦਾ। ਮਾੜਾ ਜਿਹਾ ਮੈਨੂੰ ਜ਼ੁਕਾਮ ਲੱਗਦਾ ਤੇ ਵਰਿੰਦਰ ਨੇ ਕਹਿਣਾ, ਸਾਡੀ ਬਹੂ ਨੇ ਆਖਣਾ ਵੀ ਗੋਲੀ ਲਿਆਓ, ਬੀਬੀ ਨੂੰ ਤਾਂ ਜ਼ੁਕਾਮ ਲੱਗ ਗਿਆ। ਉਹਨੇ ਮੈਨੂੰ ਆਉਣਾ, ਆਖਣਾ, ਬੀਬੀ ਮੈਂ ਗੋਲੀ ਲਿਆ ਕੇ ਦੇਵਾਂ? ਮੈਂ ਆਖਦੀ, ਨਹੀਂ, ਗੋਲੀ ਨੂੰ ਤਾਂ ਕੀ ਹੈ, ਠੀਕ ਹੋ ਜੂਗਾ। ਉਹਨੇ ਮੈਨੂੰ ਦਵਾਈ ਲਿਆ ਦੇਣੀ, ਬੁਖਾਰ ਚੜ੍ਹ ਜਾਂਦਾ ਤੇ ਆਂਹਦਾ, ਤੈਨੂੰ ਤਾਂ ਬੁਖਾਰ ਚੜ੍ਹਿਆ ਪਿਆ। ਤੇ ਮੈਂ ਆਂਹਦੀ, ਕੋਈ ਨਹੀਂ, ਬੁਖਾਰ ਤਾਂ ਆਪੇ ਲਹਿ ਜੂਗਾ। ਤੇ ਜਦੋਂ ਮੈਨੂੰ ਉਹਨੇ ਗੋਲੀਆਂ ਲਿਆ ਦੇਣੀਆਂ ਨਾ, ਤੇ ਉਹ ਪਾਣੀ ਵੀ ਧਰ ਜਾਂਦਾ ਕੋਲੇ ਵੀ ਚੱਲ ਤੂੰ ਗੋਲੀ ਲੈ ਕੇ ਠੀਕ ਹੋ ਜਾਏਂਗੀ, ਰਾਤ ਨੂੰ ਤੜਕੇ ਵਧੀਆ ਬਣ ਜਾਏਂਗੀ। ਮੈਂ ਕਿਹਾ ਠੀਕ ਹੈ। ਤੇ ਮੈਂ ਆਖਦੀ, ਚੱਲ ਤੂੰ ਜਾ ਵੜਾ, ਕੋਈ ਨਹੀਂ, ਮੈਂ ਲੈਨੀ ਆ ਗੋਲੀ। ਆਂਹਦਾ, ਉਹ ਕਈ ਵਾਰ ਤਾਂ ਖੜ੍ਹ ਜਾਂਦਾ, ਆਂਹਦਾ, ਕੋਈ ਨਹੀਂ, ਤੂੰ ਲੈ ਫੜ ਗੋਲੀ ਲੈ। ਮੈਂ ਨਹੀਂ, ਮੈਂ ਲੈ ਲੂੰਗੀ, ਮੈਂ ਉੱਠੂੰਗੀ, ਮੈਂ ਲੈ ਲੂੰਗੀ, ਮੈਂ ਬਾਥਰੂਮ ਜਾਣਾ, ਫਿਰ ਮੈਂ ਆ ਕੇ ਗੋਲੀ ਲੈਣੀ ਹੈ। ਤੇ ਗੋਲੀ ਲੈ ਕੇ ਫਿਰ ਉਹ ਚੱਲ ਉਦੋਂ ਨੂੰ ਉਹਨੇ ਆਪਦੇ ਕਮਰੇ 'ਚ ਉੱਠ ਜਾਣਾ, ਫਿਰ ਮੈਂ ਗੋਲੀ ਲੈਣੀ ਨਾ ਪਿੱਛੋਂ। ਤੇ ਉਹ ਬੁਖਾਰ ਤਾਂ ਫਿਰ ਲਹਿ ਜਾਂਦਾ, ਸੁਬਾਹ ਨੂੰ ਤਾਂ ਫਿਰ ਲਹਿ ਜਾਂਦਾ ਹੈ, ਰਾਤ ਨੂੰ ਜੇ ਚੜ੍ਹ ਗਿਆ ਤਾਂ ਜ਼ੁਕਾਮ ਦਾ ਲਹਿ ਜੂ, ਚੱਲ ਜੇ ਹੋਊ ਤਾਂ ਮਾੜਾ ਮੋਟਾ। ਤੇ ਅੱਗੇ ਬੁੜੀਆਂ ਗੌਲਦੀਆਂ ਨਹੀਂ ਸੀ ਮਾੜੇ ਮੋਟੇ ਜ਼ੁਕਾਮ ਨੂੰ, ਜ਼ੁਕਾਮ ਨੂੰ ਕਦੇ ਪੈਂਦੀਆਂ ਨਹੀਂ ਸੀ ਵੀ ਜ਼ੁਕਾਮ ਲੱਗ ਗਿਆ ਪੈਣਾ ਹੈ। ਉਹ ਤੁਰੀਆਂ ਹੀ ਫਿਰਦੀਆਂ ਸੀ। ਇਹੋ ਜਿਹੀ ਗੱਲ ਨਹੀਂ ਸੀ ਵੀ ਪੈਣਾ ਹੀ ਹੈ, ਜ਼ੁਕਾਮ ਲੱਗ ਗਿਆ ਬਸ ਪੈ ਜਾਓ, ਉਹ ਉਵੇਂ ਕੰਮ ਕਰਦੀਆਂ ਸੀ। ਫਿਰ ਸੁਬਾਹ ਉਹਨੇ ਆਖਣਾ, ਲੈ ਗੋਲੀ ਲੈ ਲਈ, ਆਰਾਮ ਆ ਗਿਆ ਨਾ? ਹਾਂ। ਮੈਂ ਹੋਰ ਮੈਂ ਗੋਲੀ ਲੈ ਲਈ ਸੀ, ਮੈਨੂੰ ਆਰਾਮ ਆ ਗਿਆ। ਮੈਂ ਗੋਲੀ ਨਹੀਂ ਸੀ ਲੈਂਦੀ, ਗੋਲੀ ਉਵੇਂ ਪਈ ਰਹਿੰਦੀ। ਤੇ ਵਰਿੰਦਰ ਨੂੰ ਪਤਾ, ਸਾਡੀ ਬਹੂ ਨੂੰ ਪਤਾ ਸੀ, ਉਹ ਆਂਹਦੀ, ਗੋਲੀ ਤਾਂ ਨਹੀਂ ਬੀਬੀ ਲੈਂਦੀ, ਬੀਬੀ ਦੇ ਸਿਰਹਾਣੇ ਪਈ ਹੋਊ ਗੋਲੀ, ਉਹ ਲੈਂਦੀ ਨਹੀਂ। ਆਂਹਦਾ, ਨਹੀਂ, ਗੋਲੀ ਲਈ ਹੈ ਬੀਬੀ ਨੇ, ਲੈ ਲਈ। ਹਾਂ, ਤੇ ਜ਼ੁਕਾਮ ਦਾ ਬੁਖਾਰ ਤਾਂ ਬਾਹਲਾ ਨਹੀਂ ਚੜ੍ਹਦਾ ਹੁੰਦਾ, ਇੱਕ ਅੱਧਾ ਦਿਨ ਹੀ ਚੜ੍ਹਦਾ, ਠੀਕ ਹੋ ਜਾਂਦਾ ਬਸ। ਐਂ ਤੁਸੀਂ ਵੀ ਐਂ ਕਰਿਆ ਕਰੋ, ਜ਼ੁਕਾਮ ਨੂੰ, ਰੇਸ਼ੇ ਨੂੰ ਰੋਕਿਆ ਨਾ ਕਰੋ। ਘੱਟ ਤੋਂ ਘੱਟ ਕਿਤੇ ਵੀ ਹੁਣ ਨਹੀਂ ਸਰਦਾ, ਜਮਾਂ ਹੀ ਨਹੀਂ ਸਰਦਾ, ਮਾੜੀ ਮੋਟੀ ਤਕਲੀਫ ਤਾਂ ਸਰੀਰ ਨੂੰ ਝੱਲਣੀ ਚਾਹੀਦੀ ਹੈ। ਜੇ ਇਹ ਲੋਹਾ ਫੇਰ ਬਣੂਗਾ, ਬਣਦਾ ਸਰੀਰ ਨੂੰ ਕਸ਼ਟ ਝੱਲ ਕੇ। ਜੇ ਆਪਾਂ ਇਹਨੂੰ ਕਸ਼ਟ ਨਹੀਂ ਝੱਲਿਆ, ਫਿਰ ਤਾਂ ਪੋਲਾ ਹੀ ਬਣਿਆ ਰਹੂ ਸਰੀਰ। ਲੋਹਾ ਤਾਂ ਬਣਨਾ ਨਹੀਂ, ਇਹਨੂੰ ਲੋਹਾ ਬਣਾਉਣਾ ਹੈ। ਤੇ ਜਿਵੇਂ ਪਹਿਲਾਂ ਬੁੜੀਆਂ ਸੀ, ਉਵੇਂ ਬਣ ਜਾਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।